ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸੈਕਿੰਡ ਡਿਜ਼ਾਈਨ ਗਰਮਾ ਗਰਮ ਸਟਾਲ ਸੂਟ। ਪਹਿਲਾਂ ਤੇ ਡਿਜ਼ਾਈਨਿੰਗ ਦੇਖੋ ਤੇ ਸਾਡਾ ਕੰਮ ਤੇ ਕੁਆਲਿਟੀ ਦੇਖੋ। ਕੋਈ ਮੈਂ ਕਹਿੰਦਾ ਕੋਈ ਇਸ ਰੇਟ 'ਚ, ਇਸ ਭਾਅ 'ਚ ਸੂਟ ਦੇ ਦਾਵੇ, ਸੂਟ ਚੱਕ ਲਿਆ ਜੇ। ਸਾਰਾ ਵਰਕ ਦਿਖਾ ਆਂਟੀ, ਸਾਰਾ ਵਰਕ ਦਿਖਾ ਪਹਿਲਾਂ ਤਾਂ। ਕਿੰਨਾ ਸਾਰਾ ਆਰੀ ਵਰਕ ਹੋਇਆ ਜੀ, ਸਾਰਾ ਆਰੀ ਵਰਕ ਹੋਇਆ। 1050 ਰੁਪਏ ਤੋਂ ਘੱਟ ਦੇਣਾ ਨਹੀਂ। ਇਹ ਭੈਣਾਂ ਸਾਡੀਆਂ ਲੁਟਿੰਦੀਆਂ ਨੇ, ਮੈਂ ਮੂੰਹ ਤੇ ਕਹਿਣਾ ਪਿਆ, ਭਾਵੇਂ ਮੇਰੀ ਗੱਲ ਤੇ ਗੁੱਸਾ ਕਰਨ, ਭਾਵੇਂ ਚੰਗਾ ਸਮਝਣ। ਸਾਰਾ ਗਲੇ ਤੇ ਘੇਰਾ ਪੂਰਾ ਐ ਵਰਕ ਆਰੀ, ਜਿੱਦਾਂ ਦੀ ਫਰੰਟ ਉਦਾਂ ਦੀ ਬੈਕ, ਨਾਲ ਸਲਵਾਰ, ਓਏ ਹੋਏ, ਪਿਓਰ ਗਰਮਾ ਸਲਵਾਰ, ਜਿਹਨੂੰ ਬੁਰ ਨਹੀਂ ਆਉਣੀ। ਵਧੀਆ ਆਈਟਮ ਹੈ ਜਿਹੜੀ 1050 ਰੁਪਏ ਵਿਕਦੀ ਪਈ ਹੈ। ਬਸ ਤੁਸੀਂ ਸਾਡੇ ਚੈਨਲ ਨੂੰ ਫੋਲੋ ਤੇ ਸ਼ੇਅਰ ਕਰ ਦਿਓ ਦੱਬ ਕੇ। ਜੇ ਨਹੀਂ ਕਰੋਗੇ, ਅਸੀਂ ਸੂਟ ਵੀ ਸੇਲ ਨਹੀਂ ਕਰਾਂਗੇ। ਠੀਕ ਹੈ ਜੀ। ਜਿਹੜੇ ਕਰ ਰਹੇ ਆ, ਉਹ ਹੱਸ ਕੇ ਸੂਟ ਲੈ ਰਹੇ, ਉਹਨਾਂ ਨੂੰ ਸਵਾਦ ਤੇ ਮਜ਼ਾ ਆ ਰਿਹਾ। ਦੇਖੋ ਸਟਾਲ ਕਿੰਨਾ ਪਿਆਰਾ ਡਿਜ਼ਾਈਨ, aunty chart, 3D colour chart, 3D chart ਹੈ ਤੇ ਕਿੰਨਾ ਪਿਆਰਾ ਚਾਰਟ ਹੈ, ਕਲਰ ਚਾਰਟ। ਮੈਂ ਕਹਿੰਦਾ ਜੀ ਨਜ਼ਾਰਾ ਨਜ਼ਾਰਾ। ਨਵਾਂ ਨਵਾਂ ਬ੍ਰਾਂਡ ਘਰਾਂ ਦੇ ਟੌਪ ਦੇ ਕੁਆਲਿਟੀਆਂ ਦੇ ਸੌਦੇ ਨੇ। ਰੇਟ ਦਵਾਂਗਾ 700 ਰੁਪਏ, ਬਿਲਕੁਲ ਫ੍ਰੀ ਸ਼ਿਪਿੰਗ। ਲੈਣ ਲਈ Nirmal chand Diwan chand di Hatti ਤੇ ਵਿਜ਼ਿਟ ਕਰੋ ਤੇ ਤੁਹਾਨੂੰ ਇਸ ਤੋਂ ਬਗੈਰ ਸੂਟ ਨਹੀਂ ਮਿਲਣਾ। ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਪੂਰਾ ਓਪਨ ਚੈਲੰਜ ਆ ਪੂਰੇ ਪੰਜਾਬ ਦੀ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਨਾਂ ਦੇ ਨਾਂ ਪੜ੍ਹ ਲਓ। 80 ਰੁਪਏ ਮੋਟੇ ਸੂਟ ਦੀ ਸ਼ਿਪਿੰਗ ਲੱਗਦੀ ਹੈ, ਉਹ ਵੀ ਮੈਂ ਆਪਦੀਆਂ ਭੈਣਾਂ ਨੂੰ ਛੱਡੀ। ਠੀਕ ਹੈ, ਤੇ ਫਟਾਫਟ ਸ਼ਾਪ ਤੇ ਵਿਜ਼ਿਟ ਕਰੋ, ਘਰੇ ਬੈਠ ਕੇ ਮੰਗਾਓ। ਵੇਚਣ ਵਾਸਤੇ ਕੱਪੜਾ ਲੈਣਾ ਤਾਂ ਸਾਡੇ WhatsApp number ਤੇ ਕੰਟੈਕਟ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।